ਗੁਲਾਬੀ ਸੂਟ ਪਾ ਕੇ ਫਰਸ਼ ਦੇ ਉੱਤੇ ਪੋਚਾ ਲਗਾ ਰਹੀ ਮਹਿਲਾ, ਜੋ ਕਿ ਹਸਪਤਾਲ ਦੇ ਵਿੱਚ ਸਫਾਈ ਕਰਮਚਾਰੀ ਹੈ, ਜਿਸ ਥਾਂ ਨੂੰ ਇਹ ਸਾਫ਼ ਕਰ ਰਹੀ ਹੈ, ਇਸ ਥਾਂ ਦੇ ਉੱਤੇ ਬੱਚਾ ਹੋਇਆ। ਤੁਸੀਂ ਸੋਚਦੇ ਹੋਵੋਗੇ ਕਿ ਇਹ ਮਾਮਲਾ ਹੈ ਕੀ ਹੈ, ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਔਰਤ ਨੇ ਹਸਪਤਾਲ ਦੇ ਬਰਾਂਡੇ ਦੇ ਵਿੱਚ ਹੀ ਬੱਚੇ ਨੂੰ ਜਨਮ ਦੇ ਦਿੱਤਾ ਹੈ। ਉਸ ਸਮੇਂ ਕੋਈ ਵੀ ਡਾਕਟਰ ਉੱਥੇ ਮੌਜੂਦ ਨਹੀਂ ਸੀ। ਔਰਤ ਦਰਦ ਦੇ ਨਾਲ ਬਹੁਤ ਦੁਖੀ ਸੀ, ਜਿਹਦੇ ਚੱਲਦੇ ਉਸਨੇ ਆਪਣੇ ਬੱਚੇ ਨੂੰ ਹਸਪਤਾਲ ਦੇ ਰਸਤੇ ਵਿੱਚ ਹੀ ਜਨਮ ਦੇ ਦਿੱਤਾ ਹੈ। ਉੱਥੋਂ ਹੀ ਜਦੋਂ ਇਸ ਗੱਲ ਦਾ ਪਤਾ ਡਾਕਟਰਾਂ ਨੂੰ ਲੱਗਾ ਤਾਂ ਡਾਕਟਰ ਫਿਰ ਭੱਜੇ ਆਏ। ਉਹਨਾਂ ਨੇ ਉਸ ਔਰਤ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਹੈ, ਜਿੱਥੇ ਉਸ ਦਾ ਬੱਚਾ ਤੇ ਉਹ ਮਹਿਲਾ ਦੋਨੋਂ ਹੀ ਠੀਕ ਨੇ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਸਾਰੀ ਜਾਣਕਾਰੀ ਦਿੱਤੀ।
ਮੇਰਾ ਨਾਮ ਗੁਰਦੀਪ ਕੌਰ।
ਹਾਂਜੀ ਮਾਤਾ ਜੀ, ਕੀ ਹੋਇਆ?
ਲੇਡੀ ਆਉਣ ਡਈ ਤੇ ਬੱਚਾ ਹੋ ਪਿਆ ਇੱਥੇ।
ਕਦੋਂ?
ਹੁਣ ਅਜੇ 5 ਮਿੰਟ ਹੋਏ।
ਕਿਹੜੀ ਜਗ੍ਹਾ ਤੇ ਆ ਤੁਸੀਂ ਬੈਠੇ ਜੇ?
ਮੈਂ ਅੰਮ੍ਰਿਤਸਰ ਸਿਵਲ ਹਸਪਤਾਲ। ਸਿਵਲ ਹਸਪਤਾਲ।
ਤੇ ਡਾਕਟਰ ਹੈਗੇ ਸੀ ਇੱਥੇ?
ਨਹੀਂ ਨਹੀਂ, ਆਪੇ ਹੀ ਹੋਇਆ ਬੱਚਾ।
ਆਪੇ ਹੋਇਆ। ਤੇ ਉਸ ਤੋਂ ਬਾਅਦ ਡਾਕਟਰ ਪਹੁੰਚੇ ਇੱਥੇ ਕਿ ਨਹੀਂ?
ਪਹੁੰਚ ਕੇ, ਲੈ ਗਏ ਚੁੱਕ।
ਤੇ ਬੱਚਾ ਤੇ ਮਾਂ ਦੀ ਕੰਡੀਸ਼ਨ ਕੀ ਆ?
ਠੀਕ ਜੀ, ਵਧੀਆ।
ਕੌਣ ਸੀ ਔਰਤ? ਕਿਵੇਂ ਹੋ ਗਿਆ ਇੱਥੇ ਬੱਚਾ? ਕੋਈ ਡਾਕਟਰ ਡਾਕਟਰ ਕੀ ਅਣਗਹਿਲੀ ਹੋਈ, ਕੀ ਹੋਇਆ?
ਨਹੀਂ ਨਹੀਂ, ਆਉਣ ਹੀ ਡਏ ਡਾਕਟਰਾਂ ਦਾ ਅਜੇ ਨਹੀਂ ਪਤਾ ਲੱਗਾ।
ਡਾਕਟਰ ਨਾਲ ਸੀ ਉਹਦੇ ਕਿ ਇਕੱਲੀ?
ਨਹੀਂ ਨਹੀਂ, ਉਹ ਇਕੱਲੇ ਆਪਦੇ ਘਰ ਦੇ ਜੀ।
ਉਹਦੇ ਘਰ ਦੇ ਸੀ ਨਾਲ?
ਹਾਂਜੀ।
ਤੇ ਕਿੰਨੀ ਕੁ ਦੇਰ ਹੋਈ ਜੇ ਉਹਨੂੰ?
5 ਮਿੰਟ ਹੀ ਹੋਏ ਜੇ।
ਕੋਈ ਨਾਮ ਦਾ ਪਤਾ, ਕਿੱਥੋਂ ਦੀ ਰਹਿਣ ਵਾਲੀ ਸੀ?
ਨਹੀਂ ਨਹੀਂ, ਇੰਨਾ ਨਹੀਂ ਪਤਾ।
ਕੁਛ ਨਹੀਂ ਪਤਾ?
ਨਹੀਂ।
ਤੁਸੀਂ ਇੱਥੇ ਬੈਠੇ ਜੇ, ਤੁਸੀਂ ਕੌਣ ਜੇ?
ਮੈਂ ਤੇ ਦਵਾਈ ਲੈਣ ਆਈ ਹਾਂ, ਮੈਂ ਤੇ ਪਿੰਡ ਲੋਧੀ ਗੁੱਜਰ, ਉੱਥੋਂ ਆਈ ਹਾਂ ਦਵਾਈ ਲੈਣ ਤੇ ਤੁਰੀ ਆਉਣ ਡਈ ਹਾਂ ਤੇ ਉਸੇ ਵੇਲੇ ਵੇਖਿਆ।
ਤੁਸੀਂ ਉਹਨਾਂ ਦੇ ਨਾਲ ਨਹੀਂ ਆਏ?
ਨਹੀਂ ਨਹੀਂ।
ਉਹਦੇ ਨਾਲ ਕੌਣ ਕੌਣ ਹੈਗਾ ਸੀ?
ਉਹਦੇ ਨਾਲ ਹੈਗਾ ਸੀ, ਉਹਦੇ ਦੋ ਜਾਣੇ ਸੀ, ਇੱਕ ਆਦਮੀ ਸੀ, ਇੱਕ ਔਰਤ ਸੀ।
ਤੇ ਕਿੱਧਰਲੀ ਸਾਈਡ ਲੈ ਕੇ ਗਏ ਨੇ ਉਹ?
ਇੱਧਰ ਨੂੰ ਤਾਂ ਚੜ੍ਹ ਗਏ।
ਉੱਪਰ ਲੈ ਕੇ ਗਏ ਨੇ?
ਹਾਂਜੀ।
ਠੀਕ ਹੈ। ਆਪਣਾ ਨਾਮ ਬਤਾ ਦੇ, ਹਿੰਦੀ ਚ ਬੋਲ ਦਿਓ।
ਅਮਨ ਕੁਮਾਰ।
ਹਾਂਜੀ।
ਕੀ ਹੋਇਆ ਸੀ ਸਾਰਾ?
ਹਾਂਜੀ ਭਾਈ।
ਕਿਹੜੀ ਜਗ੍ਹਾ ਰਹਿੰਦੇ ਹੋ?
ਜੋੜੇ ਫਾਟਕ, ਦਸ਼ਮੇਸ਼ ਨਗਰ।
ਕਿਹੜੀ ਜਗ੍ਹਾ ਪਹੁੰਚੇ ਤੇ ਕੀ ਹੋਇਆ ਇੱਥੇ?
ਭਾਜੀ, ਆਪਾਂ ਉਹਨਾਂ ਨੇ ਪਹਿਲੇ ਆਪਾਂ ਰੋਬਟ ਰੋਡ ਚੈੱਕ ਕਰਾਈ ਹੈਗੀ ਹੈ ਤੇ ਲੈ ਕੇ ਆਏ ਦੋ ਤਿੰਨ ਵਾਰ, ਤੇ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ, ਤੇ ਅੱਜ ਦਰਦ ਮੱਚਿਆ ਤੇ ਮੈਂ ਲੈ ਕੇ ਆਇਆ ਹੁਣੇ ਭਾਈ, ਰਾਤ 'ਚ ਹੀ ਹੋ ਗਿਆ ਬੱਚਾ।
ਰਸਤੇ 'ਚ ਹੀ ਹੋ ਗਿਆ ਬੱਚਾ?
ਹਾਂਜੀ।
ਠੀਕ ਨੇ ਤਾਂ?
ਹਾਂਜੀ ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਤੇ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ। ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ, ਉਹੀ ਟਾਈਮ ਤੇ ਲੈ ਕੇ ਆਣੇ। ਅੱਜ ਦਰਦ ਮੱਚ ਲਿਆ ਤੇ ਮੈਂ ਲੈ ਕੇ ਆ ਗਿਆ।
ਲੱਗਦਾ 12 ਤਰੀਕ ਦੱਸਣ ਤੋਂ ਬਾਅਦ ਅੱਜ 7-8 ਦਿਨ ਪਹਿਲੇ ਹੀ ਇਹ ਹੋ ਗਿਆ।
ਹਾਂਜੀ ਹਾਂਜੀ।
ਡਾਕਟਰ ਦੀ ਅਣਗਹਿਲੀ ਹੈ ਕਿ ਉਹਨਾਂ ਨੇ ਗਲਤੀ ਦੱਸਿਆ?
ਆਹ।
ਠੀਕ ਨੇ ਹੁਣ ਦੋਵੇਂ, ਠੀਕ ਨੇ?
ਹਾਂਜੀ ਹਾਂਜੀ ਭਾਜੀ, ਠੀਕ ਹੈ।
ਸੋ ਦੱਸ ਦਈਏ ਕਿ ਗਰਭਵਤੀ ਮਹਿਲਾ ਨੂੰ ਡਾਕਟਰਾਂ ਦੇ ਵੱਲੋਂ ਤਰੀਕ ਦਿੱਤੀ ਗਈ ਸੀ, ਪਰ ਤਰੀਕ ਤੋਂ ਪਹਿਲਾਂ ਹੀ ਉਸਦੇ ਬੱਚਾ ਹੋ ਗਿਆ। ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।